ਹਾਲੇਲੂਇਆ। ਤੇ 13 ਆਪਾਂ ਆਇਤ ਵਿੱਚੋਂ ਪੜ੍ਹਦੇ ਤਾਂ ਉੱਥੇ ਲਿਖਿਆ, ਉਹ ਲਹੂ ਤੁਹਾਡੇ ਲਈ ਘਰਾਂ ਉੱਤੇ ਜਿੱਥੇ ਤੁਸੀਂ ਹੋਵੋਗੇ ਨਿਸ਼ਾਨ ਹੋਵੇਗਾ। ਜਦ ਮੈਂ ਲਹੂ ਨੂੰ ਵੇਖਾਂਗਾ ਤਾਂ ਮੈਂ ਤੁਹਾਡੇ ਉੱਤੋਂ ਦੀ ਲੰਘ ਜਾਵਾਂਗਾ। ਤੁਹਾਡੇ ਉੱਤੇ ਕੋਈ ਵਬਾ ਜਦ ਮੈਂ ਮਿਸਰ ਦੇਸ਼ ਨੂੰ ਮਾਰਾਂਗਾ ਨਾ ਪਵੇਗੀ ਜਿਹੜੀ ਤੁਹਾਡਾ ਨਾਸ ਕਰੇ। ਹਾਲੇਲੂਇਆ। ਪਰਮੇਸ਼ਰ ਨੇ ਇੱਥੇ ਸਾਫ਼ ਕਹਿ ਦਿੱਤਾ ਕਿ ਉਹ ਵਬਾ ਜਿਹੜੀ ਮੈਂ ਮਿਸਰ ਦੇਸ਼ ਵਿੱਚ ਪਾਵਾਂਗਾ, ਜਿਹੜੀ ਮਿਸਰੀਆਂ ਦਾ ਨਾਸ ਕਰੇ, ਉਹ ਵਬਾ ਮੈਂ ਤੁਹਾਡੇ ਉੱਤੇ ਨਹੀਂ ਪਾਵਾਂਗਾ ਜਿਹੜੀ ਤੁਹਾਡਾ ਨਾਸ ਕਰੇ। ਤੁਹਾਡੇ ਉੱਤੇ ਅੱਜ ਮੈਂ ਇਹੀ ਗੱਲ ਕਹਿੰਦੀ ਹਾਂ ਕਿ ਤੁਹਾਡੇ ਉੱਤੇ ਉਹ ਵਬਾ ਬਿਮਾਰੀਆਂ ਨਹੀਂ ਪੈਣਗੀਆਂ ਜਿਹੜਾ ਤੁਹਾਡਾ ਨਾਸ ਕਰਨਗੀਆਂ। ਹਾਲੇਲੂਇਆ। ਕਿਉਂਕਿ ਤੁਸੀਂ ਉਹਨਾਂ ਚੀਜ਼ਾਂ ਤੋਂ ਬਚਾਏ ਜਾਓਗੇ, ਉਹਨਾਂ ਰੋਗਾਂ ਤੋਂ ਬਚਾਏ ਜਾਓਗੇ, ਕਿਉਂਕਿ ਪਰਮੇਸ਼ਰ ਨੇ ਕਿਹਾ, ਮੈਂ ਤੁਹਾਨੂੰ ਨਰੋਇਆ ਕਰਨ ਵਾਲਾ ਤੁਹਾਡਾ ਪਰਮੇਸ਼ਰ ਹਾਂ। ਹਾਲੇਲੂਇਆ। ਇਹ ਲਹੂ ਜਿਹੜਾ ਤੁਹਾਨੂੰ ਬਿਮਾਰੀਆਂ ਤੋਂ ਬਚਾ ਕੇ ਰੱਖਦਾ। ਵਚਨ ਦੱਸਦਾ ਕਿ ਇਸਰਾਈਲੀਆਂ ਦਾ ਕੋਈ ਵੀ ਪਲੋਠਾ ਨਹੀਂ ਮਰਿਆ, ਡੰਗਰ ਤੱਕ ਨਹੀਂ, ਕੋਈ ਬੰਦਾ ਨਹੀਂ, ਕੋਈ ਉਹਨਾਂ ਦਾ ਕੁੱਤਾ ਤੱਕ ਨਹੀਂ ਮਰਿਆ। ਉਹ ਕਾਹਦੇ ਕਾਰਨ ਬਚ ਗਏ? ਉਸ ਲੇਲੇ ਦੇ ਲਹੂ ਦੇ ਕਾਰਨ। ਹਾਲੇਲੂਇਆ। ਉਹ ਲਹੂ ਦੇ ਕਾਰਨ ਜਿਹੜਾ ਉਹਨਾਂ ਨੇ ਆਪਣੇ ਘਰਾਂ ਦੇ ਉੱਤੇ ਲਾ ਦਿੱਤਾ ਸੀ। ਹਾਲੇਲੂਇਆ। ਅੱਜ ਤੁਸੀਂ ਆਪਣੇ ਜਦ ਬਦਨ ਦੇ ਉੱਤੇ, ਆਪਣੇ ਘਰਾਂ ਪਰਿਵਾਰਾਂ ਦੇ ਵਿੱਚ ਉਹ ਲਹੂ ਲਾਉਂਦੇ ਤਾਂ ਤੁਸੀਂ ਉਸ ਲਹੂ ਦੇ ਦੁਆਰਾ ਸ਼ੈਤਾਨ ਤੋਂ ਬਚਾਏ ਜਾਂਦੇ ਹੋ। ਜਦੋਂ ਤੁਸੀਂ ਪ੍ਰਭੂ ਦੇ ਲਹੂ ਦੇ ਮਾਸ ਵਿੱਚ ਸਾਂਝੇ ਹੁੰਦੇ ਹੋ, ਤੁਹਾਡੇ ਅੰਦਰੋਂ ਸ਼ੈਤਾਨ ਦੀਆਂ ਭੇਜੀਆਂ ਬਿਮਾਰੀਆਂ ਖਤਮ ਹੁੰਦੀਆਂ ਨੇ। ਹਾਲੇਲੂਇਆ। ਉਹ ਰੋਗ ਖਤਮ ਹੁੰਦੇ ਨੇ। ਪਰ ਅੱਜ ਕਈ ਪ੍ਰਭੂ ਦੇ ਲਹੂ ਮਾਸ ਵਿੱਚ ਸਾਂਝੀ ਹੁੰਦਿਆਂ ਵੀ ਬਿਮਾਰੀਆਂ ਵਿੱਚ ਨੇ, ਰੋਗਾਂ ਵਿੱਚ ਨੇ, ਸ਼ੈਤਾਨ ਦੇ ਜਕੜੇ ਆ। ਉਹ ਕਿਉਂ ਨੇ? ਕਿਉਂਕਿ ਉਹ ਆਪਣੇ ਆਪ ਨੂੰ ਜਾਂਚ ਕੇ ਨਹੀਂ ਖਾਂਦੇ। ਹਾਲੇਲੂਇਆ। ਕਿਉਂਕਿ ਉਹ ਸਾਡੇ ਕਾਰਨ ਹੈ, ਪ੍ਰਭੂ ਦੇ ਲਹੂ ਵਿੱਚ ਉਹੀ ਸਾਮਰਥ ਆ, ਉਹੀ ਸ਼ਕਤੀ ਹੈ। ਲਿਖਿਆ, ਜਿਹੜਾ ਜਾਂਚੇ ਤੋਂ ਬਿਨਾਂ ਖਾਂਦਾ, ਆਪਣੇ ਆਪ ਨੂੰ ਪਰਖੇ ਤੋਂ ਬਿਨਾਂ ਖਾਂਦਾ, ਉਹ ਆਪਣੇ ਉੱਤੇ ਡੰਨ ਲਾ ਕੇ ਖਾਂਦਾ। ਉਹਦੇ ਉੱਤੇ ਡੰਨ ਲੱਗਦਾ, ਦੂਜੇ ਦਾ ਕੁਝ ਨਹੀਂ ਜਾਂਦਾ ਉਹਦੇ ਉੱਤੇ।